ਵਿਸ਼ਵਾਸ ਪਰਮਾਤਮਾ ਹੈ, ਜੇ ਤੁਹਾਨੂੰ ਹੋ ਗਿਆ ਫਿਰ ਉਹ ਪੱਥਰ 'ਚ ਵੀ ਹੈਗਾ।
ਬਿਲਕੁਲ। ਔਰ ਅੱਗੇ ਜ਼ਿੰਦਗੀ ਨੂੰ ਵਧਾ, ਮੈਨੂੰ ਐਂ ਲੱਗਦਾ ਹੁੰਦਾ ਕਿ ਸਾਡੇ 'ਚ ਨਾ ਉਮੀਦ ਜਦੋਂ ਰਹਿੰਦੀ ਹੈ ਵੀ ਉਦੋਂ ਅਸੀਂ ਅੱਗੇ ਵੱਧਦੇ ਰਹਿੰਦੇ ਹਾਂ, ਕਿਉਂਕਿ ਪਰਮਾਤਮਾ ਤੋਂ ਵੀ ਅਸੀਂ ਉਮੀਦਾਂ ਹੀ ਲਾਉਂਦੇ ਹਾਂ ਕਿ ਉਮੀਦ ਕਰਦੇ ਹਾਂ, ਆਸ ਕਰਦੇ ਹਾਂ ਪਰਮਾਤਮਾ ਸਾਨੂੰ ਅਗਾਂਹ ਵਧਾਏਗਾ, ਜੇ ਅਸੀਂ ਦੁੱਖ 'ਚ ਤਾਂ ਸ਼ਾਇਦ ਪਰਮਾਤਮਾ ਨੇ ਚੰਗਾ ਟਾਈਮ ਰੱਖਿਆ ਹੋਊਗਾ।
ਜੀ ਜੀ ਬਿਲਕੁਲ।
ਸੋ ਇਹ ਕਾਸ਼ ਸ਼ਾਇਦ ਉਮੀਦ ਤੁਹਾਨੂੰ ਅੱਗੇ ਤੋਰਦੀ ਹੈ ਔਰ ਪਰਮਾਤਮਾ ਦਾ ਨਾਮ ਲੈਣਾ ਸਿਖਾਉਂਦੀ ਹੈ ਤੁਹਾਨੂੰ। ਹਾਲਾਂਕਿ ਅਸੀਂ ਸ਼ੁਕਰਾਨਾ ਟਾਈਮ ਥੋੜ੍ਹਾ ਵਿਗੜ ਜਾਂਦੇ ਹਾਂ, ਪਰਮਾਤਮਾ ਦਾ ਸ਼ੁਕਰਾਨਾ ਥੋੜ੍ਹਾ ਘੱਟ ਕਰਦੇ ਹਾਂ, ਦੁੱਖ ਵੇਲੇ ਉਹਨਾਂ ਨੂੰ ਯਾਦ ਕਰਦੇ ਹਾਂ।
ਜੀ
ਅਤੇ ਭੋਟੂ ਜੀ, ਮੈਂ ਇੱਕ ਚੀਜ਼ ਹੋਰ, ਜਿਵੇਂ ਤੁਸੀਂ ਫੈਮਲੀਜ਼ ਦਾ ਜ਼ਿਕਰ ਕਰ ਰਹੇ ਹੋ, ਬੱਚਿਆਂ ਦਾ ਕਰ ਰਹੇ ਹੋ, ਜ਼ਿੰਦਗੀ ਅੱਗੇ ਕਿਵੇਂ ਵਧਣੀ, ਬਹੁਤ ਵਾਰੀ ਇੱਦਾਂ ਹੁੰਦਾ ਹੋਣਾ ਕਿ ਤੁਹਾਨੂੰ ਆਪਣੇ ਬੱਚਿਆਂ ਨੂੰ ਸਮਝਾਉਣ ਵੇਲੇ ਇੱਕ ਐਗਜ਼ਾਮਪਲ ਦੇਣੀ ਪੈਂਦੀ ਹੋਣੀ ਹੈ, ਹੈ ਨਾ?
ਜੀ।
ਫਿਰ ਤੁਸੀਂ ਆਪਦੀ ਜ਼ਿੰਦਗੀ ਦੀ ਕਿਹੜੀ ਉਦਾਹਰਨ ਦਿੰਦੇ ਹੋ ਉਹਨਾਂ ਨੂੰ ਅੱਗੇ ਵਧਣ ਦੇ ਲਈ?
ਮੈਂ ਤਾਂ ਜੀ ਉਹਨਾਂ ਨੂੰ ਇਹੀ ਸਮਝਾਉਣਾ ਹੁੰਦਾ ਕਿ ਜਿਹੜਾ ਸਟਰਗਲ ਹੈ ਨਾ, ਇਹ ਤੋਂ ਬਿਨਾਂ ਲਾਈਫ ਦਾ ਮਜ਼ਾ ਨਹੀਂ ਹੈਗਾ।